ਪੰਜਾਬ ਸਰਕਾਰ ਨੇ ਦਮ ਭਰਿਆ ਕਿ ਕਿਸਾਨਾਂ ਲਈ ਤਾਂ ਫਾਇਦੇਮੰਦ ਹੈ ਹੀ ਹੈ, ਇਹਦੇ ਨਾਲ ਨਵੀਆਂ ਕਲੋਨੀਆਂ, ਨਵੇਂ ਬਾਜ਼ਾਰ, ਨਵੇਂ ਸ਼ੋਰੂਮ, ਨਵੇਂ ਬੂਥ, ਉੱਥੋਂ ਵੀ ਕਿਸਾਨਾਂ ਨੇ ਕਮਾਈ ਕਰ ਲੈਣੀ। ਇਹ ਯੋਜਨਾ ਤਾਂ ਬਹੁਤ ਫਾਇਦੇਮੰਦ ਹੈ, ਲੋਕ ਹੱਥੋਂ ਹੱਥ ਚੱਕਦੇ ਨੇ। ਫਿਰ ਉਹ ਅਜੇ ਤੱਕ ਉਹ ਖਾਲੀ ਬੀਆਬਾਨ ਕਿਉਂ ਪਏ ਨੇ? ਜੇ ਵਿਕਾਸ ਢੁਕਵਾਂ ਹੋਇਆ ਹੁੰਦਾ ਤਾਂ ਹੱਥੋਂ ਹੱਥੀ ਵਿਕਦੇ ਹੁੰਦੇ। ਇਹਨਾਂ ਬੱਸਾਂ ਨੇ ਪੰਜਾਬ ਦਾ ਭੱਠਾ ਬਿਠਾ। ਪੀਆਰਟੀਸੀ ਔਰ ਪਨਬਸ ਦਾ 1100 ਕਰੋੜ ਰੁਪਈਆ ਸਰਕਾਰ ਕੰਨੀ ਬਕਾਇਆ ਖੜਾ ਹੈ। 850 ਕਰੋੜ ਦੇ ਬਿੱਲ ਦੇ ਬਦਲੇ ਸਰਕਾਰ ਐਵਰੇਜ 450 ਕਰੋੜ ਦੇ ਰਹੀ ਹੈ। ਤੇ ਦੱਸੋ ਜੀ ਫਿਰ ਘਰ ਕਿਵੇਂ ਪੂਰਾ ਹੋਊ? ਪਹਿਲਗਾਮ ਦੇ ਉੱਤੇ ਅੱਤਵਾਦੀ ਹਮਲਾ ਹੋਇਆ, ਉਸ ਹਮਲੇ ਦੇ ਪਿੱਛੇ ਜਿਹੜੀਆਂ ਧਿਰਾਂ ਸੀ ਉਹ ਕਿਉਂ ਨਹੀਂ ਮਾਰੀਆਂ ਗਈਆਂ? ਜਿਹੜਾ ਹਮਲਾਵਰ ਸੀ ਉਹ ਵੀ ਤੇ ਤਿੰਨ ਉਹਦੇ ਹੋਰ ਸਾਥੀ ਵੀ, ਜੇ ਉਹ ਅਸੀਂ ਜੀ ਉਹ ਸਾਥੀ ਮਾਰ ਮੁਕਾਏ ਜਿਨ੍ਹਾਂ ਨੇ ਤਿੰਨਾਂ ਨੇ ਹਮਲਾ ਕੀਤਾ। ਇਹ ਇੰਨੇ ਦਿਨ ਉਹ ਇੱਥੇ ਹੀ ਲੁਕੇ ਰਹੇ, ਉਹ ਇੰਨੇ ਦਿਨ ਇੱਥੇ ਰਹੇ ਤੇ ਫਿਰ ਸਾਡੀਆਂ ਏਜੰਸੀਆਂ ਕੀ ਕਰਦੀਆਂ ਰਹੀਆਂ? ਇਹ ਬਹੁਤ ਡਰਾਵਣਾ ਹੈ ਕਿ ਦੇਸ਼ 'ਚ 37 ਲੱਖ ਮਾਮਲੇ ਕੁੱਤਿਆਂ ਦੇ ਕੱਟਣ ਦੇ ਚੱਲਦੇ। 2023 'ਚ 30 ਲੱਖ ਤੋਂ ਪਾਰ ਗਏ ਤੇ 2024 'ਚ 37 ਲੱਖ ਦੇ ਪਾਰ ਗਏ, ਕਿ ਇਹਦੇ ਵਿੱਚੋਂ ਜ਼ਿਆਦਾਤਰ ਸ਼ਿਕਾਰ ਬੱਚੇ ਹੁੰਦੇ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Land pooling. Land pooling ਇਸ ਸਮੇਂ ਪੰਜਾਬ ਸਰਕਾਰ ਦੇ ਲਈ ਸਿਰਦਰਦੀ ਬਣਿਆ ਹੋਇਆ ਹੈ, ਪਾਰਟੀ ਦੇ ਅੰਦਰ ਵੀ, ਪਾਰਟੀ ਦੇ ਬਾਹਰ ਵੀ, ਪੰਜਾਬ ਪੱਧਰ ਤੇ ਵੀ, ਰਾਜਨੀਤਿਕ ਪੱਧਰ ਤੇ ਵੀ ਉਹਨਾਂ ਲਈ ਚੁਣੌਤੀ ਬਣਿਆ ਹੋਇਆ। ਪਰ ਇਸ ਲੈਂਡ ਪੂਲਿੰਗ ਰਾਹੀਂ ਪੰਜਾਬ ਸਰਕਾਰ ਨੇ ਦਮ ਭਰਿਆ ਕਿ ਕਿਸਾਨਾਂ ਲਈ ਤਾਂ ਫਾਇਦੇਮੰਦ ਹੈ ਹੀ ਹੈ, ਇਹਦੇ ਨਾਲ ਨਵੀਆਂ ਕਲੋਨੀਆਂ, ਨਵੇਂ ਬਾਜ਼ਾਰ, ਨਵੇਂ ਸ਼ੋਰੂਮ, ਨਵੇਂ ਬੂਥ, ਉੱਥੋਂ ਵੀ ਕਿਸਾਨਾਂ ਨੇ ਕਮਾਈ ਕਰ ਲੈਣੀ ਤੇ ਲੋਕਾਂ ਨੂੰ ਬੜੇ ਹਾਈ ਪ੍ਰੋਫਾਈਲ ਰਿਹਾਇਸ਼ੀ ਕਲੋਨੀਆਂ ਮਿਲ ਜਾਣੀਆਂ ਤੇ ਜਿਹੜੀਆਂ ਇਲੀਗਲ ਕਲੋਨੀਆਂ ਨੇ ਉਹਨਾਂ ਦਾ ਦਰਵਾਜ਼ਾ ਬੰਦ ਹੋ ਜਾਣਾ। ਠੀਕ ਹੈ ਜੀ, ਇਹ ਤਾਂ ਹੈ ਸਰਕਾਰ ਦੀ ਯੋਜਨਾ ਜਿਹਦੇ ਹੱਕ 'ਚੋਂ ਭਰ ਰਹੇ ਨੇ, ਦਮ ਭਰ ਰਹੇ ਨੇ। ਪਰ ਲੈਂਡ ਪੂਲਿੰਗ ਪਾਲਿਸੀ ਦੀ ਹਵਾ ਪਹਿਲਾਂ ਕੱਟੀਆਂ ਅਜਿਹੀਆਂ ਗਵਾਂਡਾ ਗਲਾਡਾ ਵੱਲੋਂ ਹੈ ਨਾ, ਉਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਕਲੋਨੀਆਂ ਉਹ ਹਵਾ ਕੱਢ ਰਹੀਆਂ ਨੇ। ਮਤਲਬ ਇਸ ਪਾਲਿਸੀ ਦੀ ਹਵਾ ਇਸ ਗੱਲ ਤੋਂ ਨਿਕਲ ਜਾਂਦੀ ਆ ਕਿ ਅਜਿਹੀ ਕਲੋਨੀ ਜਿਹੜੀ ਇਹ ਅਧਿਕਾਰਤ ਸਰਕਾਰੀ ਇਹਨਾਂ ਸੰਸਥਾ ਵੱਲੋਂ ਗਵਾਂਡਾ ਜਿਵੇਂ ਸਭ ਤੋਂ ਵੱਧ ਚਰਚਿਤ ਹੈ, ਗਲਾਡਾ ਹੈ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਕੰਮ ਕਰਦੀਆਂ, ਉਹਦੇ ਵਿੱਚ ਜਗਰਾਉਂ ਆਉਂਦਾ ਹੈ, ਫਰੀਦਕੋਟ ਆਉਂਦਾ ਹੈ, ਬਠਿੰਡਾ ਆਉਂਦਾ ਹੈ, ਮਾਨਸਾ ਆਉਂਦਾ ਹੈ, ਉੱਥੇ ਕੀ ਸਥਿਤੀ ਹੈ? ਜਾਂ ਉਹਨਾਂ 'ਚ ਰਿਹਾਇਸ਼ੀ ਪਲਾਟ ਕਿੰਨੇ ਕੁ ਅਜੇ ਖਾਲੀ ਪਏ ਨੇ, ਕਿੰਨੇ ਕੁ ਉੱਥੇ ਕਮਰਸ਼ੀਅਲ ਖਾਲੀ ਪਏ ਨੇ? ਜੇ ਮਤਲਬ ਗਵਾਂਡਾ ਵਰਗੀਆਂ ਸੰਸਥਾਵਾਂ ਜਾਂ ਸਰਕਾਰਾਂ ਦਮ ਭਰਦੀਆਂ ਕਿ ਯੋਜਨਾ ਤਾਂ ਬਹੁਤ ਫਾਇਦੇਮੰਦ ਹੈ, ਲੋਕ ਹੱਥੋਂ ਹੱਥ ਚੱਕਦੇ ਨੇ, ਫਿਰ ਉਹ ਅਜੇ ਤੱਕ ਉਹ ਖਾਲੀ ਬੀਆਬਾਨ ਕਿਉਂ ਪਏ ਨੇ? ਕਿਤੇ ਸੜਕਾਂ ਨਹੀਂ, ਕਿਤੇ ਬੀਹਾਂ ਨਹੀਂ, ਕਿਤੇ ਮਕਾਨ ਨਹੀਂ, ਕਿਤੇ ਬੂਥ ਨਹੀਂ, ਕਿਤੇ ਕੁਛ ਨਹੀਂ, ਉਹ ਕਿਉਂ? ਇਹ ਰਿਪੋਰਟ ਧਿਆਨ ਦੇਣ ਯੋਗ ਹੈ। ਇਹ ਰਿਪੋਰਟ ਕਾਫੀ ਕੁਝ ਸੱਚ ਸਾਹਮਣੇ ਰੱਖ ਦਿੰਦੀ ਹੈ ਕਿ ਬਈ ਲੈਂਡ ਪੂਲਿੰਗ ਦੀ ਤਾਂ ਹਵਾ ਇਹੀ ਪੁਰਾਣੀਆਂ ਕੱਟੀਆਂ ਕਲੋਨੀਆਂ ਕੱਢੀ ਜਾਂਦੀਆਂ ਨੇ। ਲਓ ਜੀ, ਮੈਂ ਜਿੱਥੋਂ ਗੱਲ ਸ਼ੁਰੂ ਕਰਦਾ, ਉਹ ਕਹਿੰਦੇ ਜੀ ਪੰਜਾਬ ਦੀ ਇਹ ਯੋਜਨਾ ਕਿ ਵੀ ਆਪਾਂ 65,000 ਏਕੜ ਐਕਵਾਇਰ ਕਰਨੀ ਹੈ। ਪੰਜਾਬ ਸਰਕਾਰ ਇਸ ਯੋਜਨਾ ਤੇ ਕੰਮ ਕਰ ਰਹੀ ਹੈ ਕਿ ਆਪਾਂ 65,000 ਏਕੜ ਦੇ ਕਰੀਬ ਜ਼ਮੀਨ ਐਕਵਾਇਰ ਕਰਨੀ ਹੈ ਤੇ ਰਿਹਾਇਸ਼ੀ ਤੇ ਸਨਅਤੀ ਪਲਾਟ ਉਹ ਚੋਂ ਕੱਟਣੇ ਆ, ਤੇ ਲੈਂਡ ਪੂਲਿੰਗ ਨੀਤੀ ਖਿਲਾਫ ਜਿਹੜੀਆਂ ਧਿਰਾਂ ਬੋਲ ਰਹੀਆਂ ਨੇ, ਹੈ ਨਾ, ਉਹਨਾਂ ਨੂੰ ਆਪਾਂ ਚੁੱਪ ਕਰਾ ਦੇਣਾ ਕਿ ਤਾਂ ਵਾਹ ਕਮਾਲ ਹੈ, ਕਿਉਂਕਿ ਪਹਿਲੀਆਂ ਕੱਟੀਆਂ ਕਲੋਨੀਆਂ ਦੀ ਜੰਮ ਕੇ ਤਾਰੀਫ ਕਰਦੀ ਰਹੀਆਂ ਸਰਕਾਰੀ ਧਿਰਾਂ। ਖੁਦ ਸੁਖਬੀਰ ਸਿੰਘ ਬਾਦਲ ਕੱਲ੍ਹ ਲੈਂਡ ਪੂਲਿੰਗ ਦੇ ਖਿਲਾਫ ਧਰਨਾ ਲਾ ਰਹੇ ਸੀ, ਪਰ ਆਪਣੇ ਸਮੇਂ ਕੱਟੀਆਂ ਕਲੋਨੀਆਂ ਦੀ, ਨਿਊ ਚੰਡੀਗੜ੍ਹ ਏਅਰਪੋਰਟ, ਇਹਨਾਂ ਦੀਆਂ ਤਾਰੀਫਾਂ ਕਰ ਰਹੇ ਸੀ। ਹੁਣ ਇਹ ਸਾਰੇ ਤੇ ਜੇ ਨਜ਼ਰਸਾਨੀ ਕਰਨੀ ਹੈ ਤਾਂ ਲਓ ਜੀ, ਇਹ ਚਰਨਜੀਤ ਭੁੱਲਰ ਹੋਰਾਂ ਵੱਲੋਂ ਪ੍ਰਕਾਸ਼ਿਤ ਕੀਤੇ ਅੰਕੜੇ ਇਹ ਸਾਹਮਣੇ ਨੇ। ਬਠਿੰਡਾ ਵਿਕਾਸ ਅਥਾਰਟੀ ਵੱਲੋਂ ਬੁਢਲਾਡਾ ਦੇ ਵਿੱਚ ਕਹਿੰਦੇ ਜੀ ਖੰਡ ਮਿੱਲ ਵਾਲੀ ਜਗ੍ਹਾ ਦੇ 122 ਏਕੜ ਜਗ੍ਹਾ ਦੇ ਉੱਤੇ ਕਲੋਨੀ ਕੱਟੀ ਗਈ। ਬਠਿੰਡਾ ਦੀ ਵਿਕਾਸ ਅਥਾਰਟੀ ਜਿਹੜੀ ਬਣੀ ਹੋਈ ਹੈ, ਹੈ ਨਾ, ਉਹਦੇ ਵੱਲੋਂ ਬੁਢਲਾਡਾ ਦੀ ਖੰਡ ਮਿੱਲ ਦੇ ਵਿੱਚ 122 ਏਕੜ ਦੇ ਵਿੱਚ ਕਲੋਨੀ ਕੱਟੀ ਗਈ, ਜਿਸ 'ਚ ਕਰੀਬ 12 ਸਾਲ ਬਾਅਦ ਵੀ ਇਸ ਕਲੋਨੀ ਦੇ ਵਿੱਚ 600 ਤੋਂ ਵੱਧ, 700 ਦੇ ਕਰੀਬ ਪਲਾਟ ਖਾਲੀ ਪਏ। 12 ਸਾਲਾਂ ਬਾਅਦ ਵੀ 683 ਦੇ ਕਰੀਬ ਪਲਾਟ ਨੇ ਜਿਹੜੇ ਖਾਲੀ ਪਏ ਨੇ। ਸੈਂਕੜੇ ਅਲਾਟੀ ਪਲਾਟ ਮੋੜ ਵੀ ਚੁੱਕੇ ਨੇ, ਪਲਾਟ ਮੋੜ ਤੇ ਕਈਆਂ ਨੇ ਤਾਂ। ਇਸੇ ਤਰ੍ਹਾਂ ਬੀਡੀਏ ਵੱਲੋਂ ਮਾਨਸਾ 'ਚ, ਇਸੇ ਮਤਲਬ ਬਠਿੰਡਾ ਵਿਕਾਸ ਅਥਾਰਟੀ ਵੱਲੋਂ ਮਾਨਸਾ 'ਚ ਸਾਲ 2016 'ਚ 52 ਏਕੜ ਦੇ ਵਿੱਚ ਇੱਕ ਕਲੋਨੀ ਕੱਟੀ, ਜਿਸ 'ਚੋਂ 150 ਤੋਂ ਜ਼ਿਆਦਾ ਪਲਾਟ ਅਜੇ ਵੀ ਖਾਲੀ ਪਏ ਨੇ। ਇਹ ਹੁਣ ਉਹ 12 ਸਾਲ ਹੋ ਗਏ ਤੇ ਇਹ ਹਿਸਾਬ ਲਾ ਲਓ ਜੀ, ਇਹ 2016 ਚ ਕੱਟੀ ਆ, ਇਹਨੂੰ ਵੀ ਕਿੰਨੇ ਸਾਲ ਹੋ ਲਏ। ਸੋ ਅਜੇ ਤੱਕ ਉੱਥੇ ਵੀ ਕਹਿੰਦੇ ਜੀ ਕਿ ਪਲਾਟ 150 ਤੋਂ ਵੱਧ ਪਲਾਟ ਖਾਲੀ ਪਏ ਨੇ ਇੰਨੇ ਸਾਲਾਂ ਬਾਅਦ ਵੀ। ਅੱਗੇ ਆ ਜਾਓ ਜੀ, ਫਰੀਦਕੋਟ। ਫਰੀਦਕੋਟ ਦੀ ਕਹਿੰਦੇ ਜੀ 135 ਕੁ ਏਕੜ ਖੰਡ ਮਿੱਲ ਵਾਲੀ ਜਗ੍ਹਾ 'ਚ ਨਵੀਂ ਕਲੋਨੀ ਸਾਲ 2013 'ਚ ਕੱਟੀ। ਸਾਲ 2013 ਤੇ ਅੱਜ ਆਪਾਂ 25 'ਚ ਗੱਲ ਕਰ ਰਹੇ ਹਾਂ, 12 ਕੁ ਸਾਲ ਇਹਨੂੰ ਵੀ ਹੋ ਗਏ। ਤੇ ਇੱਥੋਂ ਹਿਸਾਬ ਲਾ ਲਓ ਫਿਰ ਸ਼ੁਰੂ ਕੀਤੀ ਸੀ। ਕਹਿੰਦੇ ਜੀ ਕਰੀਬ 400 ਅਲਾਟੀ ਕਬਜ਼ਾ ਲੈਣ ਲਈ ਆਏ ਹੋ ਨਹੀਂ ਗੇ, ਮਤਲਬ ਭਟਕ ਰਹੇ ਨੇ, ਉਹਨਾਂ ਨੂੰ ਕਬਜ਼ਾ ਹੀ ਨਹੀਂ ਮਿਲ ਰਿਹਾ ਜੀ। ਅਲਾਟੀਆਂ ਨੂੰ ਕਬਜ਼ਾ ਨਹੀਂ ਮਿਲ ਰਿਹਾ 400 ਤੋਂ ਵੱਧ।
ਪੁੱਡਾ ਨੇ ਇਸ ਖੰਡ ਮਿਲ ਦੀ ਜ਼ਮੀਨ ਬਦਲੇ ਸ਼ੂਗਰ ਫੈਡ ਨੂੰ 27 ਕਰੋੜ ਤਾਂ ਦੇ ਦਿੱਤੇ, ਪਰ 64 ਕਰੋੜ ਦਾ ਬਕਾਇਆ ਹਲੇ ਵੀ ਬਾਕੀ ਖੜਾ। ਤੇ ਜੇ ਇੰਨੀ ਕੁ ਸਕੀਮ ਤੁਹਾਡੀ ਲਾਹੇਵੰਦ ਆ, ਫਿਰ ਤਾਂ ਵੀ ਉਹਨਾਂ ਨੂੰ ਕਬਜ਼ਾ ਵੀ ਮਿਲਿਆ ਹੁੰਦਾ ਵਿਚਾਰੇ ਜਿਹੜੇ 400 ਭਟਕ ਰਹੇ ਨੇ, ਤਾਂ ਸਰਕਾਰ ਦੇ ਹੱਥ ਪੈਸਾ ਵੀ ਇੰਨਾ ਆ ਗਿਆ ਹੁੰਦਾ, ਤੁਸੀਂ ਤਾਂ ਉਹ ਉਤਾਰ ਕੇ ਵੀ ਬਚਾ ਲਿਆ ਹੁੰਦਾ। ਇਹ ਤੀਜਾ ਜੀ। ਇਹ ਤੋਂ ਅੱਗੇ ਚੌਥਾ ਜਗਰਾਉਂ ਖੇਤਰ, ਜਿਸ ਖੇਤਰ 'ਚ ਹੁਣ ਤਿੰਨ ਚਾਰ ਪਿੰਡਾਂ 'ਚ ਤਾਂ ਬੈਨਰ ਪੋਸਟਰ ਵੀ ਲੱਗ ਗਏ ਕਿ ਸਾਡੇ ਪਿੰਡਾਂ 'ਚ ਆਮ ਆਦਮੀ ਪਾਰਟੀ ਦੇ ਲੀਡਰ ਵੜਿਓ ਨਾ। ਜਗਰਾਉਂ ਦੀ ਖੰਡ ਮਿਲ ਵਾਲੀ ਥਾਂ ਉੱਤੇ ਉਸਾਰੀ ਸਰਕਾਰੀ ਕਲੋਨੀ ਵੀ ਵਿਕਸਿਤ ਨਹੀਂ ਹੋ ਸਕੀ। ਪੰਜਾਬ ਸਰਕਾਰ ਵੱਲੋਂ ਨਵੀਂ ਲੈਂਡ ਪੂਲਿੰਗ ਨੀਤੀ ਤਹਿਤ 65,000 ਏਕੜ ਜ਼ਮੀਨ ਐਕਵਾਇਰ ਕਰਕੇ ਰਿਹਾਇਸ਼ੀ, ਸਨਅਤੀ ਤੇ ਪਲਾਟ ਕੱਟਣ ਦੀ ਤਜਵੀਜ਼ ਹੈ। ਪਰ ਜੇ ਬਠਿੰਡਾ ਦੇ ਵਿੱਚ ਬੁਢਲਾਡਾ ਵਾਲੀ ਗੱਲ ਆਪਾਂ ਕਰ ਲਈਏ, ਮਾਨਸਾ ਵਾਲੀ ਗੱਲ ਆਪਾਂ ਕਰ ਲਈਏ, ਹੈ ਨਾ, ਫਿਰ ਇਸੇ ਤਰ੍ਹਾਂ ਫਰੀਦਕੋਟ ਵਾਲੀ ਗੱਲ ਕਰ ਲਈਏ ਤੇ ਆ ਜਗਰਾਉਂ ਵਾਲੀ ਗੱਲ ਕਰ ਲਈਏ, ਜੇ ਉੱਥੇ ਅਜੇ ਤੱਕ ਉਸਾਰੀ ਨਹੀਂ ਹੋਈ ਤਾਂ ਫਿਰ ਇਹਦਾ ਮਤਲਬ ਕਿੰਨੀ ਕੁ ਪਾਲਿਸੀ ਲਾਹੇਵੰਦ ਹੈ, ਇੱਥੋਂ ਅੰਦਾਜ਼ਾ ਲਾ ਲਓ। ਚਲੋ, ਇਹ ਤੋਂ ਹੋਰ ਬਰੀਕੀ 'ਚ ਜਾਂਦੇ ਹਾਂ, ਕਿਉਂਕਿ ਇਹ ਅੰਕੜਿਆਂ ਰਾਹੀਂ ਲੈਂਡ ਪੂਲਿੰਗ ਦੀ ਹਵਾ ਨਿਕਲ ਰਹੀ ਹੈ। ਇਹ ਅੰਕੜੇ ਦਮ ਭਰ ਰਹੇ ਨੇ ਕਿ ਕਿੰਨੀ ਕੁ ਪਾਲਿਸੀ ਦਮਦਾਰ ਹੈ। ਹਲੋ ਜੀ, ਉਹ ਕਹਿੰਦੇ ਜੀ 2025 ਤੱਕ, ਮਤਲਬ ਅਪਡੇਟ ਸੂਚਨਾ ਜਿਹੜੀ ਪੁੱਡਾ ਕੋਲ ਪਈ ਆ, ਉਹਦੇ ਅਧੀਨ ਇਹ ਸਾਰੀ ਜਾਣਕਾਰੀ ਆ। ਬਕਾਇਦਾ ਤੌਰ ਤੇ ਨਵੀਆਂ ਐਲਾਨੀਆਂ ਕਲੋਨੀਆਂ ਮਗਰੋਂ ਢੁਕਵੇਂ ਵਿਕਾਸ ਨਹੀਂ ਹੋਇਆ। ਜੇ ਵਿਕਾਸ ਢੁਕਵਾਂ ਹੋਇਆ ਹੁੰਦਾ ਤਾਂ ਹੱਥੋਂ ਹੱਥੀਂ ਵਿਕਦੇ ਹੁੰਦੇ। 27 ਜੁਲਾਈ 2025 ਤੱਕ ਦੀ ਅਪਡੇਟ ਸੂਚਨਾ ਅਨੁਸਾਰ ਪੁੱਡਾ ਅਧੀਨ ਪੈਂਦੀਆਂ ਵਿਕਾਸ ਅਥਾਰਟੀਆਂ ਦੀਆਂ 27,111 ਜਾਇਦਾਦਾਂ ਖਾਲੀ ਪਈਆਂ ਨੇ ਪੁੱਡਾ ਦੀਆਂ। ਕਹਿੰਦੇ ਜੀ 27 ਜੁਲਾਈ 2025 ਤੱਕ ਦੀ ਅਪਡੇਟ ਸੂਚਨਾ ਅਨੁਸਾਰ ਪੁੱਡਾ ਅਧੀਨ ਪੈਂਦੀਆਂ ਵਿਕਾਸ ਅਥਾਰਟੀਆਂ ਦੀਆਂ 27,111 ਜਾਇਦਾਦਾਂ ਖਾਲੀ ਪਈਆਂ ਨੇ। ਇਹ ਤਾਂ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਕੋਈ ਸਰਵੇ ਕਰਾਇਆ ਕਿ ਪੰਜਾਬ 'ਚ ਕਿੰਨੇ ਘਰਾਂ ਦੀ, ਕਿੰਨੇ ਪਲਾਟਾਂ ਦੀ, ਕਿੰਨੀਆਂ ਕੋਠੀਆਂ ਦੀ, ਕਿੰਨੇ ਫਲੈਟਾਂ ਦੀ, ਕਿੰਨੇ ਬੂਥਾਂ ਦੀ, ਕਿੰਨੇ ਸ਼ੋਰੂਮਾਂ ਦੀ, ਕਿੰਨੇ ਮਾਲਾਂ ਦੀ ਜ਼ਰੂਰਤ ਹੈ? ਨਹੀਂ ਕਰਾਇਆ ਨਾ। ਤਾਂ ਤੁਹਾਡਾ ਇਰਾਦਾ ਸਿਰਫ ਜ਼ਮੀਨ ਹਥਿਆਉਣਾ ਹੈ। ਜੋ ਵੀ ਇਹ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਇਹਨਾਂ 'ਚ ਕੋਈ ਖੰਡ ਮਿਲ ਪੁਰਾਣੀ ਹੈ, ਕੋਈ ਬੰਦ ਹੋ ਗਈ, ਕੋਈ ਉੱਥੇ ਨੇ, ਕੋਈ ਥਰਮਲ ਪਲਾਂਟ ਵਾਲੀ ਚ ਜੀ ਆਏ, ਤੇ ਇੱਥੇ ਭਰਾਵਾ ਤੁਸੀਂ ਝੋਟੇ ਦੇ ਸਿਰ ਵਰਗੀ ਉਪਜਾਊ ਜ਼ਮੀਨ ਹਥਿਆ ਰਹੇ ਹੋ। ਕਮਾਲ ਆ ਬਈ। 27,111 ਜਾਇਦਾਦਾਂ ਖਾਲੀ ਪਈਆਂ ਨੇ। ਇਹਨਾਂ ਖਾਲੀ ਜਾਇਦਾਦਾਂ ਚੋਂ 15,000 ਤੋਂ ਵੱਧ ਰਿਹਾਇਸ਼ੀ ਜਾਇਦਾਦਾਂ ਉਹ ਹਨ, ਜ਼ਿਆਦਾ ਰਿਹਾਇਸ਼ੀ ਜਾਇਦਾਦਾਂ ਨੇ। ਮਤਲਬ 27,111 ਦੇ ਵਿੱਚੋਂ 15,525 ਇਕੱਲੀ ਰਿਹਾਇਸ਼ੀ ਜਾਇਦਾਦਾਂ ਨੇ, ਬਾਕੀ ਇਹਦਾ ਮਤਲਬ ਕਮਰਸ਼ੀਅਲ ਵਗੈਰਾ ਹੋਣਗੀਆਂ।
ਅੱਗੇ ਆ ਜਾਓ ਜੀ। ਜਦ ਕਿ 3700 ਤੋਂ ਵੱਧ ਵਪਾਰਕ ਜਾਇਦਾਦਾਂ ਖਾਲੀ ਪਈਆਂ ਨੇ। ਬਾਕੀ ਹੇਠ ਹੋਰਨਾਂ ਸ਼੍ਰੇਣੀਆਂ ਦੀਆਂ ਖਾਲੀ ਸੰਪਤੀਆਂ ਵੀ ਹਨ, ਹੋਰ ਜਾਇਦਾਦਾਂ ਵੀ ਹੈਗੀਆਂ ਹੋਰਨਾਂ ਸ਼੍ਰੇਣੀਆਂ ਦੀਆਂ। ਸਭ ਤੋਂ ਵੱਧ ਗਵਾਂਡਾ ਦੀਆਂ 10,500 ਜਾਇਦਾਦਾਂ ਖਾਲੀ ਪਈਆਂ ਹਨ। ਗਵਾਂਡਾ ਦੀਆਂ ਆਪਣੀਆਂ, ਇਹ ਗਵਾਂਡਾ ਨਾਲ ਸੰਬੰਧਿਤ ਅਥਾਰਟੀ ਦੀ ਕੁੱਲ 27,000 ਨੇ, ਕੱਲੀ ਗਵਾਂਡਾ ਦੀਆਂ ਹੀ 10,000 ਤੋਂ ਵੱਧ ਨੇ। ਇੱਥੋਂ ਗਵਾਂਡਾ ਮਤਲਬ, ਇਹਦਾ ਮਤਲਬ ਮੋਹਾਲੀ ਖੇਤਰ ਦੇ ਵਿੱਚ 10,000 ਤੋਂ ਜ਼ਿਆਦਾ ਜਾਇਦਾਦਾਂ ਖਾਲੀ ਪਈਆਂ ਨੇ, ਜਿਨ੍ਹਾਂ 'ਚ ਕਰੀਬ ਕਰੀਬ 8000 ਖਾਲੀ ਰਿਹਾਇਸ਼ੀ ਪਲਾਟ ਨੇ। ਵਿਕਾਸ ਅਥਾਰਟੀ ਜਿਨ੍ਹਾਂ ਦੀਆਂ ਖਾਲੀ ਜਾਇਦਾਦਾਂ ਰਿਹਾਇਸ਼ੀ ਪਲਾਟ, ਫਲੈਟ, ਬੂਥ, ਦੁਕਾਨ ਕਮ office, LIG, MIG, housing, showroom, shop sites, ਸਨਅਤੀ ਵਪਾਰ ਸਾਈਟ ਆਦਿ ਸ਼ਾਮਲ ਹੈ। ਇਹਨਾਂ 'ਚ ਉਹ ਕਹਿੰਦੇ ਜੀ ਪੁਰਾਣੀ ਲੈਂਡ ਪੂਲਿੰਗ ਪਾਲਿਸੀ ਤਹਿਤ ਪਲਾਟ ਵੀ ਸ਼ਾਮਲ ਨੇ, ਨਵੀਆਂ ਪਾਲਿਸੀਆਂ ਦੇ ਤਹਿਤ ਵੀ ਨੇ, ਹੈ ਨਾ? ਤੇ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਤੁਸੀਂ ਇਹ ਹਿਸਾਬ ਲਾ ਲਓ ਕਿ ਜਿਹੜੇ ਸਰਕਾਰ ਨੇ ਪੂਰਬ ਪ੍ਰੀਮੀਅਮ ਅਪਾਰਟਮੈਂਟਸ ਕੋਈ ਬਣਾਏ ਸੀਗੇ ਇੱਥੇ ਗਵਾਂਡਾ ਨੇ, ਹੈ ਨਾ, ਮਤਲਬ ਪੂਰਬੀ ਸਾਈਡ ਜਿਵੇਂ ਬਣਾਏ ਹੋਣਗੇ, ਤੁਹਾਨੂੰ ਪੂਰਬ ਨਾਂ ਦੇਤਾ, ਤੇ ਉਹਦੇ ਵਿੱਚੋਂ ਵੀ 425 ਫਲੈਟ ਖਾਲੀ ਪਏ ਨੇ। ਤੇ ਗਲਾਡਾ ਲੁਧਿਆਣਾ 'ਚ ਵੀ 6400 ਤੋਂ ਜ਼ਿਆਦਾ ਜਾਇਦਾਦਾਂ ਜਿਹੀਆਂ ਖਾਲੀ ਪਈਆਂ ਨੇ। ਅੰਮ੍ਰਿਤਸਰ ਵਿਕਾਸ ਅਥਾਰਟੀ ਦੀਆਂ ਵੀ 2000 ਤੋਂ ਵੱਧ, 2100 ਦੇ ਕਰੀਬ ਜਾਇਦਾਦਾਂ ਖਾਲੀ ਪਈਆਂ ਨੇ। ਨਿਊ ਅਰਬਨ ਅਸਟੇਟ ਬਟਾਲਾ 'ਚ ਵੀ 500 ਪਲਾਟ ਖਾਲੀ ਪਏ ਨੇ। ਪਟਿਆਲਾ ਵਿਕਾਸ ਅਥਾਰਟੀ ਪੀਡੀਏ ਵੱਲੋਂ ਵੀ ਧੂਰੀ ਦੇ ਵਿੱਚ 263 ਜਾਇਦਾਦਾਂ ਖਾਲੀ ਪਈਆਂ ਨੇ। ਇਹ ਅੰਕੜੇ ਲੈਂਡ ਪੂਲਿੰਗ ਦੀ ਯੋਜਨਾ ਦੀ ਹਵਾ ਕੱਢਦੇ ਨੇ। ਤੇ ਮਾਨ ਸਾਹਿਬ, ਜੇ 10-10, 12-12, 15-15 ਸਾਲ ਪਹਿਲਾਂ ਇਹ ਕੱਟੀਆਂ ਹੋਈਆਂ ਤੁਹਾਡੀਆਂ ਅਧਿਕਾਰਤ ਕਲੋਨੀਆਂ ਦੇ, ਜਿਹਨੂੰ ਗਵਾਂਡਾ, ਗਲਾਡਾ ਜਾਂ ਇਹਨਾਂ ਦੀਆਂ ਹੋਰ ਵਿਕਾਸ ਅਥਾਰਟੀਆਂ ਦੇ ਅਧੀਨ ਹੈ, ਉਹ ਖਾਲੀ ਪਏ ਨੇ। ਉਹ ਤੋਂ ਬਿਨਾਂ ਪ੍ਰਾਈਵੇਟ ਬਿਲਡਰਾਂ ਦੇ ਜੀਰਕਪੁਰ, ਮੋਹਾਲੀ, ਖਰੜ, ਲਾਂਡਰਾਂ, ਇੱਧਰ ਉੱਧਰ ਨੂੰ ਜਿੱਧਰ ਮਰਜ਼ੀ ਦੇਖ ਲਓ, ਉਹ 11-11, 12-12 ਮੰਜ਼ਲੇ, 14-14 ਮੰਜ਼ਲੇ ਬਣੇ ਫਲਾਟ ਤਾਸ਼ ਦੇ ਪੱਤਿਆਂ ਵਾਂਗ ਖੜੇ ਨੇ ਤੇ ਉਹਨਾਂ 'ਚ ਕਿਸੇ ਕਿਸੇ 'ਚ ਕੋਈ ਤੌਲੀਆ ਕੱਪੜਾ ਕੋਈ ਲਮਕਦਾ ਦਿਖਦਾ। ਇਹਦਾ ਮਤਲਬ ਜ਼ਿਆਦਾਤਰ ਉਹ ਖਾਲੀ ਨੇ। ਤੇ ਜਨਾਬ, ਕਿਉਂ ਪੰਜਾਬ ਨੂੰ ਖਾਲੀ ਕਰਨ ਤੇ ਤੁਰੇ ਹੋ? ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਕਿ ਕੰਗਲਾ ਪੰਜਾਬ ਬਣਾਉਣਾ? ਖੇਤੀ ਉਹਦੀ ਸ਼ਾਨ ਹੈ, ਖੇਤ ਉਹਦੀ ਜਾਨ ਨੇ ਤੇ ਪੰਜਾਬ ਦੇ ਪਿੰਡ ਉਹਦੀ ਆਨ ਨੇ। ਇਹ ਆਨ, ਸ਼ਾਨ, ਜਾਨ ਮਿਟਣ ਨਹੀਂ ਦਿੰਦਾ ਪੰਜਾਬ। ਇੱਕ ਪਾਸੇ ਇਹ ਪਹਿਲੂ ਹੈ ਕਿ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਦਾਣੇ ਹੈ ਨਹੀਂ, ਪੰਜਾਬ ਸਰਕਾਰ ਦਾ ਖਜ਼ਾਨਾ ਖਾਲੀ ਹੈ। 4-4 ਹਜ਼ਾਰ ਕਰੋੜ ਦਾ, 42-4200, 4300, 4300 ਕਰੋੜ ਦਾ ਕਰਜ਼ਾ ਹਰ ਮਹੀਨੇ ਚੁੱਕਿਆ ਜਾ ਰਿਹਾ। ਇਹ ਵਿੱਤੀ ਵਰ੍ਹਾ ਮੁੱਕਣ ਤੱਕ 4.25 ਲੱਖ ਕਰੋੜ ਤੋਂ ਉੱਪਰ ਪੰਜਾਬ ਦੇ ਸਿਰ ਤੇ ਕਰਜ਼ਾ ਹੋ ਜਾਣਾ। ਹਰ ਜੰਮਣ ਵਾਲਾ ਜਵਾਕ ਕਰਜ਼ਈ ਹੋ ਕੇ ਜੰਮ ਰਿਹਾ।
ਪਰ ਵੋਟਾਂ ਨਾ ਹਿੱਲਣ, ਵੋਟਾਂ ਪੱਕੀਆਂ ਰਹਿਣ। ਉਹਦੇ ਲਈ ਪਿਛਲੀਆਂ ਸਰਕਾਰ ਦੀਆਂ ਕੀਤੀਆਂ ਗਲਤੀਆਂ ਨੂੰ ਵੀ ਅਸੀਂ ਜਾਰੀ ਰੱਖਾਂਗੇ ਤੇ ਨਵੀਆਂ ਗਲਤੀਆਂ ਵੀ ਅਸੀਂ ਕਰਦੇ ਰਹਾਂਗੇ। ਪੰਜਾਬ ਨੂੰ ਆਰਥਿਕ ਤੌਰ ਤੇ, ਖਜ਼ਾਨੇ ਨੂੰ ਵੀ ਤੇ ਪੰਜਾਬ ਦੇ ਵਾਸੀਆਂ ਨੂੰ ਮਜ਼ਬੂਤ ਕਰਨ ਦੀ ਯੋਜਨਾ ਤੇ ਕੋਈ ਕੰਮ ਨਹੀਂ ਕਿ ਅਸੀਂ ਲੋਕਾਂ ਦੀਆਂ ਜੇਬਾਂ 'ਚ ਆਮਦਨ ਦੇ ਸਾਧਨ ਪੈਦਾ ਕਰਦੇ ਕਿ ਜੇਬਾਂ 'ਚ ਪੈਸਾ ਆਵੇ ਤੇ ਲੋਕ ਆਪਣੀਆਂ ਮਿਲਦੀਆਂ ਸਹੂਲਤਾਂ ਦਾ ਮੁੱਲ ਤਾਰਨ, ਉਧਰ ਨੂੰ ਨਹੀਂ ਵਧਣਾ ਤੇ ਜਿਹੜੇ ਮੁੱਲ ਦੇ ਸਕਦੇ ਉਹਨਾਂ ਨੂੰ ਵੀ ਮੁਫਤ ਸਫ਼ਰ ਕਰਾਉਣਾ। ਜੀ ਹਾਂ, ਮੈਂ ਬੀਬੀਆਂ ਦੇ ਮੁਫਤ ਸਫ਼ਰ ਦੀ ਗੱਲ ਕਰ ਰਿਹਾ। ਇੱਕ ਹੈ ਕਿ ਕੋਈ ਲੋੜਵੰਦ ਬਜ਼ੁਰਗ, ਕੋਈ ਲੋੜਵੰਦ ਮਾਤਾ, ਕੋਈ ਵਿਧਵਾ, ਕੋਈ ਇਕੱਲੀ ਕਾਰੀ ਬੇਬੇ ਸਫ਼ਰ ਕਰੇ, ਕੋਈ ਭੈਣ ਸਫ਼ਰ ਕਰੇ, ਫਿਰ ਤਾਂ ਸਮਝ ਆਵੇ ਕੋਈ ਉਹਦੇ ਲਈ ਯੋਜਨਾ। ਜਿਨ੍ਹਾਂ ਦੀ 1.5-1.5 ਲੱਖ, 1.25 ਲੱਖ, 60-60, 70-70 ਹਜ਼ਾਰ ਤਨਖਾਹ, ਕੋਈ ਡੀਸੀ ਦਫ਼ਤਰ ਲੱਗੀ ਤੇ ਕੋਈ ਸਕੂਲ ਕਾਲਜ ਲੱਗੀ, ਕੋਈ ਕਿਤੇ ਸਰਕਾਰੀ ਨੌਕਰੀ ਤੇ ਲੱਗੀ, ਤੇ ਜਿਨ੍ਹਾਂ ਦੇ ਪਰਸੇ 5-5, 8-8, 10-10 ਹਜ਼ਾਰ ਦੇ, ਇਹ ਤੋਂ ਵੀ ਮਹਿੰਗੇ ਹੁੰਦੇ ਹੋਣਗੇ ਜਿਹੜੇ ਬਾਹਰੋਂ ਬੂਹਰੋਂ ਆਉਂਦੇ ਨੇ, ਤੇ ਉਹਨਾਂ ਦੇ ਲਈ ਆਧਾਰ ਕਾਰਡ ਵਾਲੀਆਂ ਬੱਸਾਂ। ਤੇ ਇਹਨਾਂ ਬੱਸਾਂ ਨੇ ਪੰਜਾਬ ਦਾ ਭੱਠਾ ਬਿਠਾਤਾ। ਮੇਰੇ ਕੋਲ ਰਿਪੋਰਟ ਪਈ ਆ, ਕਹਿੰਦੇ ਜੀ ਪੀਆਰਟੀਸੀ ਔਰ ਪਨਬਸ ਦਾ 1100 ਕਰੋੜ ਰੁਪਈਆ ਸਰਕਾਰ ਕੰਨੀ ਬਕਾਇਆ ਖੜਾ ਹੈ। ਦੱਸੋ ਫਿਰ ਪੀਆਰਟੀ ਪਨਬਸ ਵਾਲੇ ਵਿਚਾਰੇ ਹੜਤਾਲਾਂ ਨਾ ਕਰਨ ਤਾਂ ਹੋਰ ਕੀ ਕਰਨਾ? ਤਨਖਾਹਾਂ ਸਮੇਂ ਸਿਰ ਨਾ, ਬੱਸਾਂ ਦੀ ਸਰਵਿਸ ਸਮੇਂ ਸਿਰ ਨਾ, ਮੁਰੰਮਤ ਸਮੇਂ ਸਿਰ ਨਾ, ਤੇਲ ਪਾਣੀ ਸਮੇਂ ਸਿਰ, ਤੇ ਫਿਰ ਚੱਕੇ ਜਾਮ ਕਰਨੇ ਪੈਂਦੇ ਉਹਨਾਂ ਨੂੰ। ਵੈਸੇ ਹੀ ਚੱਕੇ ਜਾਮ ਹੋ ਜਾਂਦੇ। 60% ਬੱਸਾਂ ਤਾਂ ਵਰਕਸ਼ਾਪ 'ਚ ਰਹਿੰਦੀਆਂ। ਤੇ ਆ ਜਿੱਦਾਂ ਹੀ ਆਹ ਸਾਲ ਮੁੱਕਣਾ ਹੈ, 2025 ਮੁੱਕਣ ਤੱਕ 400 ਤੋਂ ਵੱਧ ਬੱਸਾਂ ਆਪਣੀ ਮਿਆਦ ਮੁਕਾ ਕੇ ਕੰਡਮ ਹੋ ਜਾਣਗੀਆਂ। ਨਵੀਂ ਅਜੇ ਲੈ ਨਹੀਂ ਹੋ ਰਹੀਆਂ, ਤਨਖਾਹਾਂ ਦੇ ਨਹੀਂ ਹੋ ਰਹੀਆਂ। ਜੁਲਾਈ ਮਹੀਨੇ ਦੀ ਤਨਖਾਹ ਆ 24 ਜੁਲਾਈ ਨੂੰ ਮਿਲੀ ਹੈ, ਇੱਥੋਂ ਅੰਦਾਜ਼ਾ ਲਾ ਲਓ। ਹੁਣ ਜਿਹੜਾ ਇਹ ਰਿਪੋਰਟ ਹੈ, ਇਹ ਰਿਪੋਰਟ ਦੱਸਦੀ ਹੈ ਕਿ ਵੀ 2021 ਤੋਂ ਔਰਤਾਂ ਲਈ ਜਿਹੜੀ ਇਹ ਸਹੂਲਤ ਸ਼ੁਰੂ ਹੋਈ ਮੁਫਤ ਸਫ਼ਰ ਵਾਲੀ ਬੀਬੀਆਂ ਦੇ ਲਈ, ਪੰਜਾਬ ਦੀਆਂ ਬੀਬੀਆਂ ਦੇ ਲਈ, ਸਾਲਾਨਾ 840 ਕਰੋੜ ਦਾ ਬਿੱਲ ਬਣ ਰਿਹਾ। 850 ਕਰੋੜ ਦੇ ਬਿੱਲ ਦੇ ਬਦਲੇ ਸਰਕਾਰ ਐਵਰੇਜ 450 ਕਰੋੜ ਦੇ ਰਹੀ ਹੈ। ਤੇ ਦੱਸੋ ਜੀ ਫਿਰ ਘਰ ਕਿਵੇਂ ਪੂਰਾ ਹੋਊਗਾ? 2021-22 ਦੇ ਵਿੱਚ 250 ਕੁ ਕਰੋੜ ਅਦਾ ਕੀਤਾ ਪੰਜਾਬ ਸਰਕਾਰ ਨੇ, 22-23 ਦੇ ਵਿੱਚ 490 ਕੁ ਕਰੋੜ ਅਦਾ ਕੀਤਾ, 23-24 ਚ ਫਿਰ 490 ਕਰੋੜ ਅਦਾ ਕੀਤਾ, 24-25 ਚ 450 ਕਰੋੜ ਆ ਗਏ ਆ, ਹੁਣ 25-26 ਹਲੇ 193 ਕਰੋੜ ਹਜੇ ਅਦਾ ਹੋਇਆ ਤੇ ਇਸ ਸਾਲ ਦਾ ਬਿੱਲ 840 ਕਰੋੜ ਬਣਦਾ। ਐਵਰੇਜ ਹੁਣ ਪਿਛਲੇ ਸਾਲ ਇਸ ਸਾਲ ਦਾ ਬਿੱਲ ਹਰ ਸਾਲ ਦਾ 840 ਕਰੋੜ ਤੇ ਜੇ ਉਹ ਚੋਂ ਦੇਣਾ 450 ਕਰੋੜ ਹੈ ਤੇ ਬਾਕੀ ਕਿੱਥੋਂ ਜਾਣਾ? 1100 ਕਰੋੜ ਅਜੇ ਬਕਾਇਆ ਖੜਾ ਹੈ।
ਤੇ ਇੱਥੋਂ ਅੰਦਾਜ਼ਾ ਲਾ ਲਓ ਕਿ ਫਿਰ ਪੰਜਾਬ ਰੋਡਵੇਜ਼ ਪਨਬਸ ਦੀ ਸਥਿਤੀ ਕੀ ਹੋਊਗੀ। ਇਹ ਤੋਂ ਇਸੇ ਰਿਪੋਰਟ ਦੇ ਵਿੱਚ ਦਮ ਭਰਿਆ ਗਿਆ ਕਿ ਵੀ 2021 ਦੇ ਵਿੱਚ ਬੱਸਾਂ ਦੀ ਖਰੀਦ ਹੋਈ ਸੀ, ਉਹ ਤੋਂ ਬਾਅਦ ਮੁੜ ਕੇ ਖਰੀਦ ਕੰਨੀ ਨੂੰ ਗਿਆ ਨਹੀਂ ਸਾਡਾ ਸਿਸਟਮ। ਕਹਿੰਦੇ ਜੀ 2021 ਚ congress ਦੀ ਸਰਕਾਰ ਸਮੇਂ 842 ਨਵੀਆਂ ਬੱਸਾਂ ਦੀ ਖਰੀਦ ਕੀਤੀ ਗਈ, ਜਿਨ੍ਹਾਂ 'ਚ ਲਗਭਗ 450 ਬੱਸਾਂ ਪੀਆਰਟੀਸੀ ਦੀਆਂ ਤੇ 390-92 ਦੇ ਕਰੀਬ ਬੱਸਾਂ ਪਨਬਸ ਦੀਆਂ ਖਰੀਦੀਆਂ ਗਈਆਂ। ਇਹਨਾਂ ਉੱਤੇ 400 ਕਰੋੜ ਦੇ ਕਰੀਬ ਖਰਚ ਆਇਆ। ਇਸ ਵਕਤ ਪਨਬਸ ਨੂੰ 606 ਬੱਸਾਂ ਤੇ ਪੀਆਰਟੀਸੀ ਨੂੰ 656 ਬੱਸਾਂ ਖਰੀਦਣੀਆਂ ਨੇ। ਮਤਲਬ ਕਰੀਬ ਕਰੀਬ 1200 1300 ਬੱਸਾਂ ਦੀ ਖਰੀਦ ਦੀ ਤਿਆਰੀ ਆ, ਪਰ ਖਰੀਦ ਕੀਤੀ ਨਹੀਂ ਜਾ ਰਹੀ। ਬਈ ਕਰਜ਼ਾ ਚੜ੍ਹੀ ਜਾਂਦਾ ਹੈ ਤੇ ਦੂਸਰੇ ਪਾਸੇ ਸਮੇਂ ਤੇ ਰਿਪੇਅਰ ਨਹੀਂ ਹੋ ਰਹੀਆਂ ਬੱਸਾਂ। ਕਹਿੰਦੇ ਜੀ ਖਰਾਬ ਹੋਈਆਂ ਬੱਸਾਂ ਜਿਨ੍ਹਾਂ ਦੇ ਇੰਜਣ ਰਿਪੇਅਰ ਮੰਗਦੇ ਨੇ, ਸਟੀਅਰਿੰਗ ਗੇਅਰ ਬਾਕਸ ਰਿਪੇਅਰ ਮੰਗਦੇ ਨੇ, ਜਿਨ੍ਹਾਂ ਦੇ ਟਾਇਰ ਬਦਲਣ ਵਾਲੇ ਨੇ, ਕਹਿੰਦੇ ਜੀ ਉਹ ਸਾਰੀਆਂ ਬੱਸਾਂ ਲਗਭਗ 10% ਬੱਸਾਂ ਅਲੱਗ-ਅਲੱਗ ਡਿਪੂਆਂ 'ਚ ਖੜੀਆਂ ਨੇ। ਇਹ ਸਿਰਫ ਉਹ ਰੂਟੀਨ ਵਾਲੀਆਂ, ਇਹ ਤੋਂ ਬਿਨਾਂ ਜਿਹੜਾ ਅੰਕੜਾ ਉਹ ਆਪਣੇ ਆਪ 'ਚ ਬਿਆਨ ਕਰਦਾ। 2010 'ਚ ਖਰੀਦੀਆਂ ਗਈਆਂ ਬੱਸਾਂ 2025 'ਚ ਕੰਡਮ, 15 ਸਾਲ ਦੀ ਸਰਕਾਰੀ ਮਿਆਦ ਹੈ ਤੇ ਜਿਸ ਤਰੀਕੇ ਨਾਲ ਬੱਸਾਂ ਚੱਲਦੀਆਂ ਨੇ ਤੇ ਉਹਦੇ ਹਿਸਾਬ ਨਾਲ 15 ਸਾਲ ਤੱਕ ਹੀ ਇਹ 10 ਸਾਲਾਂ 'ਚ ਖੜਕ ਜਾਂਦੀਆਂ ਨੇ। ਪਰ 15 ਸਾਲ ਦੀ ਮਿਆਦ ਦੇ ਹਿਸਾਬ ਨਾਲ 2010 ਵਾਲੀਆਂ ਬੱਸਾਂ 2025 ਤੱਕ ਆਉਂਦੇ ਆਉਂਦੇ ਕੰਡਮ ਹੋ ਜਾਣੀਆਂ। ਕਹਿੰਦੇ ਜੀ ਹਰ ਬੱਸ 15 ਸਾਲ ਬਾਅਦ ਆਪਣੀ ਉਮਰ ਭੋਗ ਜਾਂਦੀ ਆ। ਇਸ ਦਾ ਮਤਲਬ ਇਹ ਮੰਨਿਆ ਜਾਵੇ ਕਿ 2010 ਜਿਹੜੀਆਂ ਬੱਸਾਂ ਖਰੀਦੀਆਂ ਗਈਆਂ ਉਹ 2025 ਚ ਕੰਡਮ ਹੋ ਜਾਣੀਆਂ। ਕਹਿੰਦੇ ਪੀਆਰਟੀਸੀ ਪਨਬਸ ਦੀਆਂ 60 ਤੋਂ ਜ਼ਿਆਦਾ ਬੱਸਾਂ ਇਸ ਵਕਤ ਕੰਡਮ ਵਾਲੀ ਸ਼੍ਰੇਣੀ 'ਚ ਨੇ ਤੇ ਅਗਲੇ ਮਹੀਨੇ ਮਤਲਬ ਅਗਸਤ ਮਹੀਨੇ 'ਚ 250 ਬੱਸਾਂ ਦੀ ਮਿਆਦ ਪੂਰੀ ਹੋ ਜਾਣੀ ਆ। ਭਾਵ 2025 ਦਾ ਵਰ੍ਹਾ ਮੁੱਕਦਿਆਂ ਮੁੱਕਦਿਆਂ ਇਸ ਸਾਲ 'ਚ 400 ਬੱਸਾਂ ਨੇ ਕੰਡਮ ਹੋ ਜਾਣਾ। 10% ਬੱਸਾਂ ਰੋਜ਼ ਰਿਪੇਅਰ ਲਈ ਖੜੀਆਂ ਨੇ, ਹੈ ਨਾ, ਤੇ 400 ਬੱਸਾਂ ਇਸ ਵਾਰ ਕੰਡਮ ਹੋ ਜਾਣੀਆਂ ਨੇ। 1200 ਬੱਸਾਂ ਦੀ ਲੋੜ ਆ, ਹੈਂ, 2021 ਤੋਂ ਬਾਅਦ ਬੱਸਾਂ ਖਰੀਦੀਆਂ ਨਹੀਂ ਗਈਆਂ ਆਪਾਂ। ਤੇ ਇਹ ਸਥਿਤੀ ਦੇ ਵਿੱਚ ਖਜ਼ਾਨੇ ਦੇ ਉੱਤੇ ਬੋਝ ਵੱਧ ਰਿਹਾ ਹੈ, ਉਹ ਪਾਵਰਕੌਮ ਵਾਲਾ ਵੀ ਵੱਧ ਰਿਹਾ ਤੇ ਇੱਧਰ ਵਾਲਾ ਵੀ ਵੱਧ ਰਿਹਾ। ਤੇ ਇੱਥੋਂ ਅੰਦਾਜ਼ਾ ਲਾ ਲਓ ਜੀ ਫਿਰ ਪੰਜਾਬ ਦੀ ਹਾਲਤ ਕਹੀ ਜਿਹੀ ਆ। ਚਲੋ, ਸਭ ਦੀਆਂ ਨਜ਼ਰਾਂ ਪਿਛਲੇ 6-7 ਦਿਨਾਂ ਤੋਂ, ਜਿਵੇਂ ਅੱਜ ਸੱਤਵਾਂ ਕੁ ਦਿਨ ਹੈ, ਛੁੱਟੀਆਂ ਜਿਵੇਂ ਵਿੱਚੋਂ ਕੱਢ ਦੇਵਾਂ, ਲੋਕ ਸਭਾ ਤੇ ਰਾਜ ਸਭਾ ਜਿਹੜਾ ਮਾਨਸੂਨ ਸੈਸ਼ਨ ਚੱਲ ਰਿਹਾ ਉਹਦੇ ਵਿੱਚ ਮੁੱਖ ਮੁੱਦਾ ਸੀਗਾ ਕਿ ਵੀ ਬਿਹਾਰ ਦੇ ਵਿੱਚ ਜਿਹੜੀਆਂ ਵੋਟਾਂ ਵਾਲਾ ਮਸਲਾ, ਉਹਦੇ ਤੇ ਚਰਚਾ, ਪਰ ਉਹਦੇ ਨਾਲੋਂ ਵੀ ਪਹਿਲਾ ਮੁੱਦਾ ਸੀਗਾ ਕਿ ਜਿਹੜਾ ਪਹਿਲਗਾਮ ਦੇ ਉੱਤੇ ਅੱਤਵਾਦੀ ਹਮਲਾ ਹੋਇਆ, ਉਸ ਹਮਲੇ ਦੇ ਪਿੱਛੇ ਜਿਹੜੀਆਂ ਧਿਰਾਂ ਸੀ ਉਹ ਕਿਉਂ ਨਹੀਂ ਮਾਰੀਆਂ ਗਈਆਂ? ਜੇ ਪਾਕਿਸਤਾਨ 'ਚ ਅੰਦਰ ਵੜ ਕੇ ਮਾਰ ਕੇ ਆਏ ਸੀ, ਫਿਰ ਕਿਉਂ ਨਹੀਂ ਮੁੱਕੇ, ਹੈ ਨਾ? ਤੇ ਅਜੇ ਤੱਕ ਉਹਦਾ ਸੱਚ ਕਿਉਂ ਨਹੀਂ ਦੱਸਿਆ? ਠੀਕ ਹੈ, ਰਾਜਨਾਥ ਸਿੰਘ ਨੇ ਵੀ ਸਫਾਈ ਦਿੱਤੀ, ਅਮਿਤ ਸ਼ਾਹ ਨੇ ਵੀ ਵਿਰੋਧੀ ਧਿਰਾਂ ਦੇ ਉੱਤੇ ਹਮਲਾ ਵੀ ਕੀਤਾ ਤੇ ਆਪਣਾ ਪੱਖ ਵੀ ਰੱਖਿਆ। ਸੋ ਭਖਵੀਂ ਬਹਿਸ ਚੱਲ ਰਹੀ ਹੈ। ਇਹ ਕੀ ਇਹ ਫਿਲਮੀ ਦ੍ਰਿਸ਼ ਸੀਗਾ ਜਾਂ ਇਹ ਸੱਚਮੁੱਚ ਸਬੱਬ ਸੀਗਾ ਕਿ ਕੱਲ ਜਦੋਂ ਬਹਿਸ ਸ਼ੁਰੂ ਹੁੰਦੀ ਆ ਲੋਕ ਸਭਾ ਦੇ ਵਿੱਚ, ਰਾਜਨਾਥ ਸਿੰਘ ਰੱਖਿਆ ਮੰਤਰੀ ਆਪਣੀ ਤਕਰੀਰ ਕਰ ਰਹੇ ਸੀ, ਉਸ ਸਮੇਂ ਕਸ਼ਮੀਰ ਘਾਟੀ 'ਚ ਇੱਕ ਮੁੱਠਭੇੜ ਹੋ ਰਹੀ ਸੀ ਅੱਤਵਾਦੀਆਂ ਨਾਲ ਫੌਜ ਦੀ। ਤੇ ਅੱਜ ਜਦੋਂ ਅਮਿਤ ਸ਼ਾਹ ਬਿਆਨ ਦੇ ਰਹੇ ਸੀ ਤਦ ਉਹ ਦੱਸ ਰਹੇ ਸੀ ਕਿ ਅਸੀਂ ਵੀ ਜਾਂਚ ਕਰਾ ਕੇ ਬੋਲ ਰਹੇ ਹਾਂ, ਜਾਣਕਾਰੀ ਸਾਨੂੰ ਕੱਲ੍ਹ ਹੀ ਮਿਲ ਗਈ ਸੀ, ਜਿਹੜੇ ਮਾਰੇ ਗਏ ਨੇ ਉਹਨਾਂ 'ਚ ਮੁੱਖ ਜਿਹੜਾ ਹਮਲਾਵਰ ਸੀ ਉਹ ਵੀ ਤੇ ਤਿੰਨ ਉਹਦੇ ਹੋਰ ਸਾਥੀ ਵੀ, ਜੇ ਉਹ ਅਸੀਂ ਜੀ ਉਹ ਸਾਥੀ ਮਾਰ ਮੁਕਾਏ ਜਿਨ੍ਹਾਂ ਨੇ ਤਿੰਨਾਂ ਨੇ ਹਮਲਾ ਕੀਤਾ ਸੀ। ਕਹਿੰਦੇ ਜਾਣਕਾਰੀ ਕੱਲ੍ਹ ਸੀ, ਕੱਲ ਅਸੀਂ ਤਾਂ ਨਹੀਂ ਦੱਸਿਆ ਕਿ ਅਸੀਂ ਪਹਿਲਾਂ ਉਹਨਾਂ ਦੇ ਹਥਿਆਰ ਜਾਂਚ ਕਰਾਏ, ਲੋਕਾਂ ਤੋਂ ਪਹਿਚਾਣ ਕਰਾਈ, ਫਿਰ ਚੰਡੀਗੜ੍ਹ ਲੈਬ 'ਚ ਭੇਜ ਕੇ ਉਹ ਗੋਲੀਆਂ ਦਾ ਮਿਲਾਨ ਕੀਤਾ ਤੇ ਹੁਣ ਸਾਨੂੰ ਬਿਲਕੁਲ ਸਬੂਤ ਮਿਲ ਗਏ ਜੀ, ਸਾਡੇ ਕੋਲ ਉਹਨਾਂ ਦਾ ਵੋਟਰ ਕਾਰਡ ਵੀ ਹੈ, ਚੋਕਲੇਟਾਂ ਵੀ ਪਾਕਿਸਤਾਨ ਵਾਲੀਆਂ, ਸਾਰਾ ਕੁਝ ਆ ਗਿਆ। ਵੀ ਇੰਨੇ ਦਿਨ ਉਹ ਇੱਥੇ ਹੀ ਲੁਕੇ ਰਹੇ ਤੇ ਫਿਰ ਅਸੀਂ ਪਾਕਿਸਤਾਨ 'ਚ ਵੜ ਕੇ ਕੀ ਕਰੇ? ਤੇ ਜੇ ਉਹ ਇੰਨੇ ਦਿਨ ਇੱਥੇ ਰਹੇ ਤੇ ਫਿਰ ਸਾਡੀਆਂ ਏਜੰਸੀਆਂ ਕੀ ਕਰਦੀਆਂ ਰਹੀਆਂ? ਪਹਿਲਾਂ ਹਮਲੇ ਦੇ ਸਮੇਂ ਸਾਡੀ ਏਜੰਸੀਆਂ ਫੇਲ ਤੇ ਹੁਣ ਹਮਲੇ ਤੋਂ ਬਾਅਦ ਉਹ ਲੁਕੇ ਰਹਿਣ। ਤੇ ਸਾਡੀ ਹੁਣ ਤਾਂ ਬਈ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਹੁਣ ਤਾਂ ਯੂਟੀ ਹੈ, ਹੁਣ ਤਾਂ ਧਾਰਾ 370 ਹਟੀ ਹੈ, ਉਹਦੇ ਬਾਵਜੂਦ ਇੰਨੀ ਹਿੰਮਤ। ਆਪਾਂ ਤਾਂ ਉਹ 4 ਦਿਨਾਂ ਦੀ ਜੰਗ 'ਚ ਕਸ਼ਮੀਰ ਵੀ ਲੈ ਲੈਣਾ ਸੀ ਜਿਹੜਾ ਉਹਨਾਂ ਦੇ ਕਬਜ਼ੇ ਹੇਠ ਵਾਲਾ। ਆਪਾਂ ਤਾਂ ਕਿਤੇ ਕਰਾਚੀ ਕਰੂਚੀ ਤੱਕ ਵੀ ਪਹੁੰਚ ਗਏ ਸੀ। ਇਹ ਨਾ ਫਿਰ ਜੇ ਸਵਾਲ ਪੁੱਛੋ ਕਿ ਵੀ ਰਫੇਲ ਕਿੰਨੇ ਨੁਕਸਾਨੇ ਗਏ, ਫੌਜੀਆਂ ਦਾ ਕਿੰਨਾ, ਫਿਰ ਰਾਜਨਾਥ ਸਿੰਘ ਜੀ ਕਹਿੰਦੇ ਕਿ ਵੀ ਜਦੋਂ ਜੰਗ ਹੁੰਦੀ ਹੈ, ਜਦੋਂ ਕੋਈ ਪੇਪਰ ਦਿੱਤਾ ਜਾਂਦਾ ਹੈ, ਇਮਤਿਹਾਨ ਦਿੱਤਾ ਜਾਂਦਾ, ਤਾਂ ਉਹਦੇ ਨੰਬਰ ਦੇਖੇ ਜਾਂਦੇ ਨੇ, ਪਾਸ ਮਾਰਕਸ, ਪੈਨਸਲਾਂ ਕਿੰਨੀਆਂ ਟੁੱਟੀਆਂ, ਪੈਨ ਕਿੰਨੇ ਗਾਇਬ ਹੋਏ, ਕਹਿੰਦੇ ਦੇਖਣਾ। ਕਮਾਲ ਹੈ ਵੀ ਇਹ ਜਵਾਬ ਹੈ ਸਾਡੇ ਰੱਖਿਆ ਮੰਤਰੀ ਦਾ। ਠੀਕ ਹੈ, ਵਿਰੋਧੀ ਧਿਰਾਂ ਵੀ ਆਪਣੇ ਪੁਰਾਣੇ ਕਾਰਜਕਾਲਾਂ ਦੇ ਹਵਾਲੇ ਨਾਲ ਘਿਰਦੀਆਂ ਵੀ ਨਜ਼ਰ ਆਉਂਦੀਆਂ, ਉਹਨਾਂ ਦੀ ਘੇਰਾਬੰਦੀ ਵੀ ਖੂਬ ਹੋ ਰਹੀ ਹੈ, ਪਰ ਇਹ ਸਵਾਲ ਬਹੁਤ ਅਹਿਮ ਹੈ ਕਿ ਕੀ ਜਨਾਬ ਤੁਸੀਂ ਸੰਸਦ 'ਚ ਖੜ੍ਹ ਕੇ ਮੁਲਕ ਨੂੰ ਸੱਚ ਦੱਸ ਰਹੇ ਹੋ ਪਹਿਲਗਾਮ ਹਮਲੇ ਦਾ, ਜਾਂ ਅਜੇ ਵੀ ਕੁਝ ਲੁਕੋਇਆ ਜਾ ਰਿਹਾ? ਇੱਕ ਖਬਰ ਸਾਡੇ ਇੱਥੇ ਬਹੁਤ ਚਰਚਾ 'ਚ ਹੈ, ਸੋਸ਼ਲ ਮੀਡੀਆ ਤੇ ਬਹੁਤ ਫੈਲ ਰਹੀ ਹੈ। ਮਸਲਾ ਬਿਹਾਰ ਦੇ ਪਟਨਾ ਨਾਲ ਸੰਬੰਧਿਤ ਹੈ। ਰਿਹਾਇਸ਼ੀ ਸਰਟੀਫਿਕੇਟ ਬਣਾਉਣ ਦੇ ਲਈ ਪਟਨਾ ਦੇ ਇੱਕ ਖੇਤਰ ਦੇ ਵਿੱਚ ਹੈਂ, ਬੰਦੇ ਨੇ ਐਪਲੀਕੇਸ਼ਨ ਲਾਈ ਤੇ ਉਹ ਰਿਹਾਇਸ਼ੀ ਸਰਟੀਫਿਕੇਟ ਬਣ ਕੇ ਉਹਨੂੰ ਮਿਲ ਗਿਆ ਤੇ ਉਹ ਤੋਂ ਬਾਅਦ ਸੋਸ਼ਲ ਮੀਡੀਆ ਤੇ ਫੈਲ ਗਿਆ। ਰਿਹਾਇਸ਼ੀ ਸਰਟੀਫਿਕੇਟ ਬਣਿਆ ਡੌਗ ਬਾਬੂ ਦਾ, ਮਤਲਬ ਇੱਕ ਕੁੱਤੇ ਦਾ। ਉਸ ਰਿਹਾਇਸ਼ੀ ਸਰਟੀਫਿਕੇਟ ਦੇ ਉੱਤੇ ਅਧਿਕਾਰੀ ਦੀ ਮੋਹਰ ਵੀ ਹੈ, ਅਧਿਕਾਰੀ ਦੇ ਡਿਜੀਟਲ ਸਾਈਨ ਵੀ ਨੇ, ਸਰਕਾਰੀ ਮੋਹਰ ਵੀ ਲੱਗੀ ਹੈ, ਬਕਾਇਦਾ ਕੰਪਿਊਟਰਾਈਜ਼ ਸਿਸਟਮ ਦੇ ਤਹਿਤ ਉਹ ਸਾਰਾ ਬਣ ਕੇ ਆਇਆ। ਉਹਦੇ ਤੇ ਡੋਗ ਬਾਬੂ ਦੀ ਫੋਟੋ ਵੀ ਲੱਗੀ ਹੈ, ਉਹਦੇ ਮੰਮੀ ਪਾਪਾ ਦਾ ਨਾਮ ਵੀ ਲਿਖਿਆ, ਮੰਮੀ ਕੁਤੀਆ ਦੇਵੀ, ਪਾਪਾ ਜੀ ਹੈ ਕੁੱਤਾ ਬਾਬੂ। ਤੇ ਜੀ ਉਹ ਜਿੱਦਾਂ ਹੀ ਇਹ ਗੱਲ ਫੈਲੀ ਤੇ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਡੀਸੀ ਨੇ ਜਦੇ ਤਲਬ ਕਰ ਲਏ। ਉਹ ਵੈਸੇ ਤਾਂ ਮੁਲਕਾਂ ਦੇ ਵਿੱਚ ਕੁੱਤਿਆਂ ਦੀ ਰਜਿਸਟ੍ਰੇਸ਼ਨ ਹੁੰਦੀ ਹੈ, ਚੰਡੀਗੜ੍ਹ 'ਚ ਵੀ ਕੁੱਤਿਆਂ ਦੀ ਰਜਿਸਟ੍ਰੇਸ਼ਨ ਹੁੰਦੀ ਹੈ, ਬਕਾਇਦਾ ਉਹਨਾਂ ਨੂੰ ਟੋਕਨ ਨੰਬਰ ਜਾਰੀ ਹੁੰਦੇ ਆ, ਉਹਨਾਂ ਦੀਆਂ ਕਾਪੀਆਂ ਬਣਦੀਆਂ ਪਾਸਪੋਰਟ ਵਾਂਗ। ਪਰ ਇੱਕ ਆਹ ਰਿਹਾਇਸ਼ੀ ਸਰਟੀਫਿਕੇਟ ਬਣਾ ਕੇ ਕੀ ਸਾਬਤ ਕਰਨਾ ਚਾਹੁੰਦੇ ਸੀ ਬੰਦੇ? ਹੁਣ ਇਸ ਖਬਰ ਨੇ ਚਰਚਾ ਤਾਂ ਛੇੜਤੀ, ਪਰ ਜਿਹੜੀ ਖਬਰ ਧਿਆਨ ਮੰਗਦੀ ਹੈ ਉਹ ਇਹ ਹੈ ਕਿ ਸੁਪਰੀਮ ਕੋਰਟ ਨੇ ਮਤਲਬ ਕਿ ਕਿਹਾ ਕੁੱਤਿਆਂ ਦੇ ਮਾਮਲੇ 'ਚ ਕਿ ਬਹੁਤ ਡਰਾਵਣਾ ਹੈ ਕਿ ਦੇਸ਼ 'ਚ 37 ਲੱਖ ਮਾਮਲੇ ਕੁੱਤਿਆਂ ਦੇ ਕੱਟਣ ਦੇ ਚੱਲਦੇ ਆ। ਜੀ ਹਾਂ, ਕੁੱਤਿਆਂ ਦੇ ਕੱਟਣ ਦੇ 37 ਲੱਖ ਕੇਸ ਨੇ ਇੱਕ ਸਾਲ ਦੇ, ਤੇ ਇਹ ਸੁਪਰੀਮ ਕੋਰਟ ਨੇ ਇਸ ਨੂੰ ਬਹੁਤ ਡਰਾਵਣਾ ਦੱਸਿਆ। ਭਾਰਤ ਦੇ ਪਸ਼ੂ ਪਾਲਣ ਮੰਤਰੀ ਨੇ ਜਿਹੜੇ ਐਮਪੀ ਸਿੰਘ, ਉਹਨਾਂ ਨੇ ਇਹ ਭਾਰਤੀ ਸੰਸਦ ਜਾਣਕਾਰੀ ਸਾਂਝੀ ਕੀਤੀ ਸੀ ਕਿ 2024 ਚ 37 ਲੱਖ ਤੋਂ ਜ਼ਿਆਦਾ ਕੁੱਤਿਆਂ ਦੇ ਕੱਟਣ ਦੇ ਮਾਮਲੇ ਧਿਆਨ ਚ ਆਏ ਤੇ ਜਿਹੜੇ 37 ਲੱਖ ਮਾਮਲੇ ਨੇ, ਇਹਨਾਂ ਚ 54 ਲੋਕਾਂ ਦੀ ਮੌਤ ਵੀ ਹੋਈ ਆ। ਤੇ ਜੇ ਮੈਂ ਇਸ ਨੂੰ ਇਸ ਪ੍ਰਕਿਰਿਆ ਤਹਿਤ ਦੇਖਾਂ ਤਾਂ ਇਹ ਹੋਰ ਵੀ ਫਿਕਰਮੰਦੀ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਦੇ ਅੰਕੜੇ ਨੇ, ਉਹਦੇ ਵਿੱਚ ਸਭ ਤੋਂ ਵੱਧ ਕੇਸ ਮਹਾਰਾਸ਼ਟਰ ਚ ਆਏ ਨੇ। 4,85,000 ਤੋਂ ਵੱਧ ਮਾਮਲੇ ਮਹਾਰਾਸ਼ਟਰ ਦੇ ਨੇ ਕੁੱਤਿਆਂ ਦੇ ਕੱਟਣ ਦੇ। ਇਹ ਸਾਲ 2024 ਦੇ ਅੰਕੜੇ ਨੇ 37 ਲੱਖ। ਤਾਮਿਲਨਾਡੂ ਦੇ ਵਿੱਚ 4,80,000 ਦੇ ਕਰੀਬ ਮਾਮਲੇ ਨੇ ਕੁੱਤਿਆਂ ਦੇ ਕੱਟਣ ਦੇ। ਉਹਦਾ ਗੁਜਰਾਤ ਦੀ ਵਾਰੀ ਹੈ, 3,92,000 ਉੱਥੋਂ ਦੇ ਮਾਮਲੇ ਨੇ। ਕਰਨਾਟਕਾ 'ਚ 3,61,000 ਮਾਮਲੇ ਨੇ। ਬਿਹਾਰ ਦੇ 2,63,000 ਨੇ। ਕੇਰਲਾ ਦੇ 1,15,000 ਤੋਂ ਵੱਧ ਨੇ। 2022 ਚ ਦੇਸ਼ ਦੇ ਵਿੱਚ ਕੁੱਤਿਆਂ ਦੇ ਕੱਟਣ ਦੇ ਮਾਮਲੇ 21 ਲੱਖ ਤੋਂ ਵੱਧ ਸੀ। 2023 ਚ 30 ਲੱਖ ਤੋਂ ਪਾਰ ਗਏ ਤੇ 2024 ਚ 37 ਲੱਖ ਦੇ ਪਾਰ ਹੋ ਗਏ। ਔਰ ਇਹ ਬਹੁਤ ਡਰਾਵਣਾ ਹੈ ਕਿ ਇਹਦੇ ਵਿੱਚੋਂ ਜ਼ਿਆਦਾਤਰ ਸ਼ਿਕਾਰ ਬੱਚੇ ਹੁੰਦੇ ਨੇ। ਬਹੁ ਗਿਣਤੀ, ਹਰ ਸੱਤਵੇਂ ਕੇਸ ਦੇ ਵਿੱਚ ਇੱਕ ਛੋਟਾ ਬੱਚਾ ਜਾਂ ਬਜ਼ੁਰਗ ਇਹਦਾ ਸ਼ਿਕਾਰ ਹੋ ਰਿਹਾ। ਤੇ ਇੱਥੇ ਕਈ ਤਰ੍ਹਾਂ ਦਾ ਮਸਲਾ ਆਉਂਦਾ ਜੀ ਕਿ ਜਿਹੜੇ ਗਲੀਆਂ ਵਾਲੇ ਕੁੱਤੇ ਨੇ, ਜਿਹਨਾਂ ਨੂੰ ਆਪਾਂ ਇਹ ਨਹੀਂ ਕਰ ਸਕਦੇ, ਪਰ ਕੋਈ ਨਾ ਕੋਈ ਹੱਲ ਲੱਭਣਾ ਪਊਗਾ।
ਸੁਪਰੀਮ ਕੋਰਟ ਨੇ ਤਾਂ ਇਹ ਵੀ ਸਲਾਹ ਦਿੱਤੀ ਸੀ ਕੁਝ ਮਾਮਲਿਆਂ 'ਚ ਕਿ ਵੀ ਕਿਉਂ ਨਾ ਕੋਈ ਖੇਤਰ ਬਣਾ ਲਓ ਕਿ ਜਿੱਥੇ ਗਲੀ ਵਾਲੇ ਕੁੱਤਿਆਂ ਨੂੰ ਰੱਖਿਆ ਜਾਵੇ, ਅਲੱਗ ਕਰ ਲਿਆ ਜਾਵੇ। ਸੋ ਹੁਣ ਇਹਦੇ ਉੱਤੇ ਵੀ, ਪਰ ਇਹ ਸਰਕਾਰਾਂ ਇਸ ਦੇ ਉੱਤੇ ਕਦੋਂ ਜ਼ਿੰਮੇਵਾਰੀ ਨਿਭਾਉਣਗੀਆਂ ਕੁੱਤਿਆਂ ਨਾਲ ਕੱਟਣ ਨਾਲ? ਇਹ ਮਾਮਲਾ ਅਸਲ ਦੇ ਵਿੱਚ ਇੱਥੋਂ ਚਰਚਾ 'ਚ ਹੈ ਕਿ ਦਿੱਲੀ ਦੀ ਇੱਕ ਬੜੀ ਮਾਸੂਮ ਜਿਹੀ ਬੱਚੀ ਛੋਟੀ, 30 ਜੂਨ ਨੂੰ ਉਸ ਨੂੰ ਕੁੱਤੇ ਨੇ ਕੱਟਿਆ ਤੇ 26 ਜੁਲਾਈ ਨੂੰ ਉਹਦੀ ਮੌਤ ਹੋ ਗਈ ਜੀ। 6 ਸਾਲ ਦੀ ਕੁੜੀ ਸੀ। ਇਹ ਉੱਥੋਂ ਇਹ ਮਾਮਲਾ ਧਿਆਨ 'ਚ ਆਇਆ। ਸੋ ਇੱਕ ਪਾਸੇ ਕੁੱਤਿਆਂ ਦੇ ਰਿਹਾਇਸ਼ੀ ਸਰਟੀਫਿਕੇਟ ਬਣ ਰਹੇ ਨੇ, ਦੂਏ ਪਾਸੇ ਇੱਕ ਇੱਕ ਸਾਲ 'ਚ 37 ਲੱਖ ਕੁੱਤਿਆਂ ਦੇ ਕੱਟਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਦਿੱਲੀ ਦੇਸ਼ ਦੀ ਰਾਜਧਾਨੀ 'ਚ 143% ਦੀ ਔਸਤ ਨਾਲ ਹਰ ਸਾਲ ਕੁੱਤਿਆਂ ਦੇ ਕੱਟਣ ਦੇ ਮਾਮਲੇ ਵੱਧ ਰਹੇ ਨੇ। ਇੱਥੋਂ ਅੰਦਾਜ਼ਾ ਲਾ ਲਓ ਮਾਮਲਾ ਕਿੰਨਾ ਗੰਭੀਰ ਹੈ। ਬਹੁਤ ਸ਼ੁਕਰੀਆ।